Akali Dal ਦੀ ਦਰਬਾਰਾ ਸਿੰਘ ਗੁਰੂ ਨੂੰ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ। ਦਰਬਾਰਾ ਸਿੰਘ ਗੁਰੂ Akali Dal ਦੇ ਕਾਰਜਕਾਰੀ ਪ੍ਰਧਾਨ ਦੇ ਸਲਾਹਕਾਰ ਨਿਯੁਕਤ ਕੀਤੇ ਗਏ ਨੇ ਤੇ ਕਾਰਜਕਾਰੀ ਪ੍ਰਧਾਨ ਦੇ ਕੰਮਕਾਜ ਦੇ ਵਿੱਚ ਉਹਨਾਂ ਦੀ ਮਦਦ ਕਰਨਗੇ। ਦੱਸਦੇ ਕਿ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਬੀਤੇ ਦਿਨ ਹੀ ਪਾਰਟੀ ਨੇ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਸੀ ਤੇ ਹੁਣ ਉਹਨਾਂ ਦੇ ਸਲਾਹਕਾਰ ਦੇ ਵਜੋਂ ਦਰਬਾਰਾ ਸਿੰਘ ਗੁਰੂ ਨੂੰ ਨਵੀਂ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਸੌਂਪੀ ਗਈ ਹੈ। ਤੇ ਇਸ ਤੋਂ ਪਹਿਲਾਂ Akali Dal ਦੇ ਵੱਲੋਂ ਬੀਤੇ ਦਿਨ ਹੀ ਜ਼ਿਮਨੀ ਚੋਣਾਂ ਦੇ ਲਈ ਵੀ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਵੱਖ-ਵੱਖ ਜਿਹੜੇ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਆਗੂਆਂ ਨੂੰ। ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਦਲਜੀਤ ਸਿੰਘ ਫੋਨ ਲਾਈਨ ਤੇ ਜੁੜ ਗਏ ਨੇ। ਦਲਜੀਤ, ਹੋਰ ਕੀ ਜਾਣਕਾਰੀ, ਦਰਬਾਰਾ ਸਿੰਘ ਗੁਰੂ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ?
ਬਿਲਕੁਲ ਗੁਰਿੰਦਰ, ਜਿਸ ਤਰੀਕੇ ਨਾਲ ਦਰਬਾਰਾ ਗੁਰੂ ਹੋਰਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਜੋ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੇ ਸਲਾਹਕਾਰ ਵਜੋਂ ਕੰਮ ਕਰਨਗੇ। ਨਾਲ ਹੀ ਜੇ ਗੱਲ ਕਰ ਲਈ ਜਾਵੇ ਤਾਂ ਦਰਬਾਰਾ ਗੁਰੂ ਦਾ ਜੋ ਪਿਛੋਕੜ ਬੈਕਗ੍ਰਾਉਂਡ ਉਹ ਕਹਿ ਸਕਦੇ ਕਿ ਰਿਟਾਇਰਡ IAS ਅਫਸਰ ਨੇ ਅਤੇ ਬਾਅਦ ਦੇ ਵਿੱਚ ਜੋ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੁੰਦੇ ਨੇ। ਲਗਾਤਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਕਾਫੀ ਨਜ਼ਦੀਕੀ ਨੇ ਤੇ ਕਾਫੀ ਮੀਟਿੰਗਾਂ ਦੇ ਵਿੱਚ ਉਹਨਾਂ ਨਾਲ ਨਜ਼ਰ ਆਉਂਦੇ ਰਹੇ ਨੇ, ਪਰ ਹੁਣ ਵੱਡੀ ਜ਼ਿੰਮੇਵਾਰੀ ਮਿਲੀ ਆ, ਜਿਸ ਤੋਂ ਬਾਅਦ ਕਹਿ ਸਕਦੇ ਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਜਦੋਂ ਤੋਂ ਕਾਰਜਕਾਰੀ ਜੋ ਪ੍ਰਧਾਨ ਥਾਪਿਆ ਗਿਆ, ਉਸ ਤੋਂ ਬਾਅਦ ਕਹਿ ਸਕਦੇ ਕਿ ਇਹ ਪਹਿਲੇ ਜਿਹੜੇ ਕਿ ਸਲਾਹਕਾਰ ਨਿਯੁਕਤ ਕੀਤੇ ਗਏ ਨੇ ਜੋ ਦਰਬਾਰਾ ਗੁਰੂ ਹੋਰਾਂ ਨੂੰ ਜਿਹੜਾ ਕਿ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਗਿਆ। ਲਗਾਤਾਰ ਮੀਟਿੰਗਾਂ ਵੀ ਜੋ ਕਹਿ ਸਕਦੇ ਬਲਵਿੰਦਰ ਸਿੰਘ ਭੂੰਦੜ ਲਗਾਤਾਰ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਬਾਈ ਇਲੈਕਸ਼ਨਸ ਆ ਰਹੇ ਨੇ ਚਾਰ ਹਲਕਿਆਂ ਦੇ ਵਿੱਚ, ਉਹਨੂੰ ਲੈ ਕੇ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਅਤੇ ਇੱਕ ਜੋ ਕੈਂਡੀਡੇਟ ਡਿਸਾਈਡ ਕਰਨ ਦਾ ਡਿਸੀਜਨ ਲੈਣ ਨੂੰ ਲੈ ਕੇ ਜੋ ਹਰ ਕਿਸੇ ਵਰਕਰ ਤੋਂ, ਆਗੂ ਤੋਂ ਇੱਕ ਸਲਾਹ ਲਿੱਤੀ ਜਾ ਰਹੀ ਹੈ ਕਿ ਕਿਹੜਾ ਕੈਂਡੀਡੇਟ ਜਿਹੜਾ ਕਿ ਫਿੱਟ ਬੈਠੇਗਾ, ਸਹੀ ਬੈਠੇਗਾ, ਜੋ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਦੇ ਜਿਹੜੇ ਕਿ ਨਜ਼ਦੀਕ ਲੈ ਜਾਵੇ। ਅਤੇ ਨਾਲ ਹੀ ਇਸ ਬਾਬਤ ਕਹਿ ਸਕਦੇ ਕਿ ਇੱਕ ਨਵੀਂ ਟੀਮ ਜਿਹੜੀ ਕਿ ਖੜੀ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਨਵੇਂ ਸਲਾਹਕਾਰ ਥਾਪੇ ਗਏ ਨੇ, ਇਸ ਵਿਚਕਾਰ ਪ੍ਰਧਾਨ ਦੀਆਂ ਹੋਰ ਵੀ ਜੋ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨਾਲ ਜਿਹੜੀ ਕਿ ਦੇਖ ਰੇਖ ਉਹਨਾਂ ਵੱਲੋਂ ਕੀਤੀ ਜਾਵੇਗੀ।
ਠੀਕ ਹੈ, ਸ਼ੁਕਰੀਆ ਦਲਜੀਤ ਫਿਲਹਾਲ ਜਾਣਕਾਰੀ ਦੇ ਲਈ। ਸੋ ਦਰਬਾਰਾ ਸਿੰਘ ਗੁਰੂ ਕਾਰਜਕਾਰੀ ਪ੍ਰਧਾਨ ਦੇ ਸਲਾਹਕਾਰ ਨਿਯੁਕਤ ਕਰ ਦਿੱਤੇ ਗਏ। Akali Dal ਦੀ ਦਰਬਾਰਾ ਸਿੰਘ ਗੁਰੂ ਨੂੰ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ। ਦਰਬਾਰਾ ਸਿੰਘ ਗੁਰੂ Akali Dal ਦੇ ਕਾਰਜਕਾਰੀ ਪ੍ਰਧਾਨ ਦੇ ਸਲਾਹਕਾਰ ਨਿਯੁਕਤ ਕੀਤੇ ਗਏ ਨੇ ਤੇ ਕਾਰਜਕਾਰੀ ਪ੍ਰਧਾਨ ਦੇ ਕੰਮਕਾਜ ਦੇ ਵਿੱਚ ਉਹਨਾਂ ਦੀ ਮਦਦ ਕਰਨਗੇ। ਦੱਸਦੇ ਕਿ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਬੀਤੇ ਦਿਨ ਹੀ ਪਾਰਟੀ ਨੇ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਸੀ ਤੇ ਹੁਣ ਉਹਨਾਂ ਦੇ ਸਲਾਹਕਾਰ ਦੇ ਵਜੋਂ ਦਰਬਾਰਾ ਸਿੰਘ ਗੁਰੂ ਨੂੰ ਨਵੀਂ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਸੌਂਪੀ ਗਈ ਹੈ। ਤੇ ਇਸ ਤੋਂ ਪਹਿਲਾਂ Akali Dal ਦੇ ਵੱਲੋਂ ਬੀਤੇ ਦਿਨ ਹੀ ਜ਼ਿਮਨੀ ਚੋਣਾਂ ਦੇ ਲਈ ਵੀ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਵੱਖ-ਵੱਖ ਜਿਹੜੇ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਆਗੂਆਂ ਨੂੰ। ਵਧੇਰੇ ਜਾਣਕਾਰੀ ਲਈ ਸਾਡੇ ਪੱਤਰਕਾਰ ਦਲਜੀਤ ਸਿੰਘ ਫੋਨ ਲਾਈਨ ਤੇ ਜੁੜ ਗਏ ਨੇ। ਦਲਜੀਤ, ਹੋਰ ਕੀ ਜਾਣਕਾਰੀ, ਦਰਬਾਰਾ ਸਿੰਘ ਗੁਰੂ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ?
ਬਿਲਕੁਲ ਗੁਰਿੰਦਰ, ਜਿਸ ਤਰੀਕੇ ਨਾਲ ਦਰਬਾਰਾ ਗੁਰੂ ਹੋਰਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਜੋ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੇ ਸਲਾਹਕਾਰ ਵਜੋਂ ਕੰਮ ਕਰਨਗੇ। ਨਾਲ ਹੀ ਜੇ ਗੱਲ ਕਰ ਲਈ ਜਾਵੇ ਤਾਂ ਦਰਬਾਰਾ ਗੁਰੂ ਦਾ ਜੋ ਪਿਛੋਕੜ ਬੈਕਗ੍ਰਾਉਂਡ ਹੈ, ਉਹ ਕਹਿ ਸਕਦੇ ਕਿ ਰਿਟਾਇਰਡ IAS ਅਫਸਰ ਨੇ ਅਤੇ ਬਾਅਦ ਦੇ ਵਿੱਚ ਜੋ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੁੰਦੇ ਨੇ। ਲਗਾਤਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਕਾਫੀ ਨਜ਼ਦੀਕੀ ਨੇ ਤੇ ਕਾਫੀ ਮੀਟਿੰਗਾਂ ਦੇ ਵਿੱਚ ਉਹਨਾਂ ਨਾਲ ਨਜ਼ਰ ਆਉਂਦੇ ਰਹੇ ਨੇ, ਪਰ ਹੁਣ ਵੱਡੀ ਜ਼ਿੰਮੇਵਾਰੀ ਮਿਲੀ ਆ, ਜਿਸ ਤੋਂ ਬਾਅਦ ਕਹਿ ਸਕਦੇ ਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਜਦੋਂ ਤੋਂ ਕਾਰਜਕਾਰੀ ਜੋ ਪ੍ਰਧਾਨ ਥਾਪਿਆ ਗਿਆ, ਉਸ ਤੋਂ ਬਾਅਦ ਕਹਿ ਸਕਦੇ ਕਿ ਇਹ ਪਹਿਲੇ ਜਿਹੜੇ ਕਿ ਸਲਾਹਕਾਰ ਨਿਯੁਕਤ ਕੀਤੇ ਗਏ ਨੇ ਜੋ ਦਰਬਾਰਾ ਗੁਰੂ ਹੋਰਾਂ ਨੂੰ ਜਿਹੜਾ ਕਿ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਗਿਆ। ਲਗਾਤਾਰ ਮੀਟਿੰਗਾਂ ਵੀ ਜੋ ਕਹਿ ਸਕਦੇ ਬਲਵਿੰਦਰ ਸਿੰਘ ਭੂੰਦੜ ਲਗਾਤਾਰ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਬਾਈ ਇਲੈਕਸ਼ਨਸ ਆ ਰਹੇ ਨੇ ਚਾਰ ਹਲਕਿਆਂ ਦੇ ਵਿੱਚ, ਉਹਨੂੰ ਲੈ ਕੇ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਅਤੇ ਇੱਕ ਜੋ ਕੈਂਡੀਡੇਟ ਡਿਸਾਈਡ ਕਰਨ ਦਾ ਡਿਸੀਜਨ ਲੈਣ ਨੂੰ ਲੈ ਕੇ ਜੋ ਹਰ ਕਿਸੇ ਵਰਕਰ ਤੋਂ, ਆਗੂ ਤੋਂ ਇੱਕ ਸਲਾਹ ਲਿੱਤੀ ਜਾ ਰਹੀ ਹੈ ਕਿ ਕਿਹੜਾ ਕੈਂਡੀਡੇਟ ਜਿਹੜਾ ਕਿ ਫਿੱਟ ਬੈਠੇਗਾ, ਸਹੀ ਬੈਠੇਗਾ, ਜੋ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਦੇ ਜਿਹੜੇ ਕਿ ਨਜ਼ਦੀਕ ਲੈ ਜਾਵੇ। ਅਤੇ ਨਾਲ ਹੀ ਇਸ ਬਾਬਤ ਕਹਿ ਸਕਦੇ ਕਿ ਇੱਕ ਨਵੀਂ ਟੀਮ ਜਿਹੜੀ ਕਿ ਖੜੀ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਨਵੇਂ ਸਲਾਹਕਾਰ ਥਾਪੇ ਗਏ ਨੇ, ਇਸ ਵਿਚਕਾਰ ਪ੍ਰਧਾਨ ਦੀਆਂ ਹੋਰ ਵੀ ਜੋ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨਾਲ ਜਿਹੜੀ ਕਿ ਦੇਖ ਰੇਖ ਉਹਨਾਂ ਵੱਲੋਂ ਕੀਤੀ ਜਾਵੇਗੀ।
ਠੀਕ ਹੈ, ਸ਼ੁਕਰੀਆ ਦਲਜੀਤ ਫਿਲਹਾਲ ਜਾਣਕਾਰੀ ਦੇ ਲਈ। ਸੋ ਦਰਬਾਰਾ ਸਿੰਘ ਗੁਰੂ ਕਾਰਜਕਾਰੀ ਪ੍ਰਧਾਨ ਦੇ ਸਲਾਹਕਾਰ ਨਿਯੁਕਤ ਕਰ ਦਿੱਤੇ ਗਏ।